ਸਕੈਮ ਆਇਆ ਨਵਾਂ, ਇਹ ਤੁਹਾਨੂੰ ਮੈਂ ਹੁਣੇ ਦਿਖਾਉਣਾ ਕਿਸ ਤਰ੍ਹਾਂ ਸਕੈਮ ਕਰਦੇ ਆ। ਇਹ ਆ ਜਿਹੜੇ ਸਕੂਲ 'ਚ ਸਾਡੇ ਜਵਾਕ ਪੜ੍ਹਦੇ ਆ, ਉਹਨਾਂ ਸਕੂਲ ਦੇ ਅਧਿਆਪਕਾਂ ਨੇ ਮੈਸੇਜ ਪਾਇਆ ਸੀ ਸਾਰੇ ਬੱਚਿਆਂ ਨੂੰ ਵੀ, ਸਾਰੇ ਬੱਚਿਆਂ ਨੂੰ ਦੱਸਿਆ ਜਾਂਦਾ ਹੈ, ਜੇਕਰ ਤੁਹਾਡੇ ਫੋਨ 'ਤੇ ਪੀ ਐਸ ਈ ਬੀ ਵੱਲੋਂ ਕੋਈ ਵੀ ਮੈਸੇਜ ਆਉਂਦਾ ਹੈ ਤਾਂ ਲਿੰਕ ਨੂੰ ਕਲਿੱਕ ਨਾ ਕੀਤਾ ਜਾਵੇ, ਇਹ ਜਾਅਲੀ ਮੈਸੇਜ ਹੋ ਸਕਦਾ ਹੈ ਅਤੇ ਤੁਹਾਡੇ ਸਾਰੇ ਪੈਸੇ ਉੱਡ ਜਾਣਗੇ। ਹੁਣ ਅੱਗੇ ਤੁਹਾਨੂੰ ਮੈਂ ਉਹੀ ਦਿਖਾਉਣਾ, ਮੈਨੂੰ ਮੈਸੇਜ ਆਇਆ, ਇਹ ਆਹ ਮੈਸੇਜ ਆਇਆ ਪਿਆ ਮੈਨੂੰ, ਮੇਰੇ ਬੱਚੇ ਦਾ ਨਾਂ ਆਇਆ ਉੱਤੇ ਤਾਂ ਮੇਰੇ ਬੱਚੇ ਦੀ ਕਲਾਸ ਆਇਆ। ਅਤੇ ਜੇ ਮੈਂ ਇਸ ਮੈਸੇਜ ਨੂੰ ਮੈਂ ਕਲਿੱਕ ਕਰਦਾ ਤਾਂ ਮੇਰੇ ਅਕਾਊਂਟ 'ਚੋਂ ਸਾਰੇ ਪੈਸੇ ਉੱਡ ਜਾਣੇ ਸੀ। ਅਤੇ ਇਹ ਵੇਖ ਲਓ ਵੀ ਬੱਚਿਆਂ ਦਾ ਨਾਂ ਅਤੇ ਕਲਾਸ ਵੀ ਇੱਥੋਂ ਤੱਕ ਹੈਕਰ ਜਿਹੜੇ ਪੈਸੇ ਅਕਾਊਂਟਾਂ ਦੇ ਵਿੱਚੋਂ ਚੋਰੀ ਕਰਦੇ ਆ, ਜਾਣ ਚੁੱਕੇ ਆ ਤੁਹਾਡੇ ਬੱਚਿਆਂ ਦੇ ਨਾਂ, ਕਲਾਸ, ਬੋਲ ਵੀ ਕਿੱਥੇ ਰਹਿੰਦੇ ਆ। ਇਸ ਤਰ੍ਹਾਂ ਇਸ ਲੈਵਲ 'ਤੇ ਠੱਗੀ ਪਹੁੰਚ ਚੁੱਕੀ ਆ ਅਤੇ ਸਾਵਧਾਨ ਰਹੋ ਵੀਰੇ। ਮੇਰਾ ਇੱਕੋ ਇੱਕ ਮਸ ਮਕਸਦ ਸੀ ਵੀ ਚਲੋ ਮੈਂ ਵੀਡੀਓ ਪਾਵਾਂ, ਅੱਗੇ ਸ਼ੇਅਰ ਕਰਨਾ ਨਾ ਕਰਨਾ ਉਹ ਤੁਹਾਡੀ ਮਰਜ਼ੀ ਹੈ। ਵੀ ਚਲੋ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਜਵਾਕ ਹਰੇਕ ਕੋਈ ਸੋਚਦਾ ਵੀ ਮੇਰੇ ਬੱਚੇ ਦਾ ਕੋਈ ਮੈਸੇਜ ਆਇਆ, ਚਲੋ ਮੈਂ ਇਸ 'ਤੇ ਕਲਿੱਕ ਕਰ ਲਾਂ, ਵੀ ਲਿਖਿਆ ਵੀ ਗੌਰਮੈਂਟ ਦਾ, ਐਂ ਲੱਗਦਾ ਵੀ ਜਿਵੇਂ ਵਾਕਈ ਅਸਲੀ ਦਾ ਮੈਸੇਜ ਹੁੰਦਾ ਗੌਰਮੈਂਟ ਦਾ, ਉਹੀ ਲਿੰਕ ਸੇਮ ਟੂ ਸੇਮ। ਅੱਗੇ ਤੁਹਾਨੂੰ ਮੈਸੇਜ ਵੀ ਦਿਖਾਉਣਾ, ਮੈਨੂੰ ਮੈਸੇਜ ਆਇਆ ਸੀ। ਆਹ ਦੇਖੋ, ਆਹ ਮੇਰਾ ਬੱਚੇ ਦਾ ਨਾਂ, ਠੀਕ ਆ, ਆ ਰਿਹਾ। ਇੱਕ ਮੈਨੂੰ ਪਹਿਲਾਂ ਉਹਨਾਂ ਨੇ ਭੇਜਿਆ ਸੀ ਪਲੱਸ ਟੂ, ਮੈਂ ਆਖਿਆ ਪਲੱਸ ਟੂ 'ਚ ਤਾਂ ਮੇਰਾ ਬੱਚਾ ਹੈ ਨਹੀਂ ਗਾ, ਨਾਈਨਥ ਕਲਾਸ 'ਚ ਆ, ਵੀ ਇਹ ਮੈਸੇਜ ਕਿਵੇਂ ਆ ਆ ਆ ਗਿਆ ਹੈ। ਅਤੇ ਫਿਰ ਮੈਂ ਉਹਨੂੰ ਡਿਲੀਟ ਕਰਤਾ। ਫਿਰ ਮੈਨੂੰ ਸਾਢੇ ਛੇ ਵਜੇ ਫਿਰ ਮੈਸੇਜ ਆਇਆ ਨਾਈਨਥ ਕਲਾਸ। ਸਮਝ ਤਾਂ ਮੈਂ ਪਹਿਲਾਂ ਵੀ ਗਿਆ ਸੀ, ਮੈਂ ਪਲੱਸ ਟੂ 'ਚ ਤਾਂ ਮੇਰਾ ਬੱਚਾ ਹੈ ਨਹੀਂ ਗਾ, ਵੀ ਹੁਣ ਮੈਂ ਕਲਿੱਕ ਕਰੂੰਗਾ ਮੈਂ, ਕਿਉਂਕਿ ਮੈਂ ਕਿਸੇ ਮੈਸੇਜ 'ਤੇ ਕਲਿੱਕ ਨਹੀਂ ਕਰਦਾ, ਉਸਨੂੰ ਮੇਰਾ ਇਸ ਤਰ੍ਹਾਂ ਚੈੱਕ ਕਰਕੇ ਛਾਲ ਡਿਲੀਟ ਕਰ ਦਿੰਦਾ। ਜਦੋਂ ਮੈਂ ਇਸ ਨੀਲੇ ਬਟਨ 'ਤੇ ਕਲਿੱਕ ਕਰਤਾ, ਬਸ ਉਹਦੇ ਨਾਲ ਦੀ ਨਾਲ ਮੇਰੇ ਬੈਂਕ ਅਕਾਊਂਟ 'ਚੋਂ ਸਾਰੇ ਪੈਸੇ ਉੱਡ ਜਾਣਗੇ। ਜ਼ਿਆਦਾ ਤੋਂ ਜ਼ਿਆਦਾ ਮੈਸੇਜ ਨੂੰ ਸ਼ੇਅਰ ਕਰੋ ਜੀ। ਧੰਨਵਾਦ।